ਵੇਖਾਂ ਕਿੱਦਾਂ ਮਗਰ ਮਗਰ ਖਾਈ ਜਾਣ ਡਈ ਆ। ਅਜੇ ਮੂੰਹ 'ਚ ਦੰਦ ਹੋਏ ਤੇ ਫੇਰ ਪਤਾ ਨਹੀਂ ਕੀ ਕਰੇ।
ਆਹ ਦੰਦ ਨਾ ਹੋਣ ਤੇ ਲੋਕੀ ਚੀਜ਼ਾਂ ਨਹੀਂ ਖਾਂਦੇ? ਜੀ ਤੇ ਕਰਦਾ ਹੀ ਆ ਨਾ ਖਾਣ ਨੂੰ ਵੀ ਖਾਈਏ। ਤੇ ਆਹ ਆਂਦੇ ਸੀ ਸੇਬ ਤੇ ਕੇਲੇ ਪਏ ਸੀ।
ਕੋਈ ਪੋਲੀ ਚੀਜ਼ ਖਾ ਲਿਆ ਕਰ ਹਾਂ, ਤੂੰ ਤੇ ਐਉਂ ਡਈ ਆ ਜਿੱਦਾਂ ਵੀ।
ਤੇ ਆਇਆ ਪੋਲਾ ਹੀ ਆ, ਖਾ ਕੇ ਤੇ ਵੇਖੋ। ਆ ਲੈ, ਖਾ ਲੋ।
ਓਏ ਸੇਬ ਤੂੰ ਹੀ ਖਾ, ਤੇਰੇ ਦੰਦ ਵਾਹਵਾ ਕਾਇਮ ਆ, ਮੈਂ ਕੇਲਾ ਖਾ ਲੈਨਾ ਵਾਂ।
ਤੇ ਕੇਲਾ ਤੇ ਖਾ ਲੈਨਾ ਵਾ, ਤੇ ਹੁਣ ਕਰਦੇ ਕੀ ਆਏ ਹੋ ਬਾਹਰੋਂ?
ਉਹ ਮੈਂ ਬਾਹਰੋਂ ਫਿਰ ਤੁਰ ਕੇ ਆਇਆ, ਹੋਰ ਮੈਂ ਕੀ ਕਰਨਾ ਸੀ?
ਫਿਰੀ ਤੁਰੀ ਜਾਇਓ, ਦੁਨੀਆ ਸਾਰੀ ਕੰਮ ਧੰਦਾ ਕਰਨ ਡਈ ਆ। ਕੋਈ ਪਨੀਰੀਆਂ ਬੀਜਣ ਡਿਆ, ਕੋਈ ਵੱਢ ਵਾਹੁਣ ਡਿਆ, ਕੋਈ ਕੁਛ ਕਰਨ ਡਿਆ, ਤੇ ਤੁਸੀਂ ਫਿਰ ਤੁਰ ਹੀ ਲਿਓ। ਹੁਣ ਮੁੰਡੇ ਨੂੰ ਕਿੰਨੇ ਦਿਨ ਹੋ ਗਏ ਆਏ ਨੂੰ, ਤੇ ਉਹਨੂੰ ਆਖੋ ਹਾਂ ਵੀ ਨਾਲ ਤੁਹਾਡੇ ਕੰਮ ਧੰਦਾ ਕਰਾਇਆ ਕਰੇ, ਪੱਠਾ ਦੱਥਾ ਪਵਾਇਆ ਕਰੇ। ਤੁਸੀਂ ਇਕੱਲੇ ਹੀ ਖਪਦੇ ਰਹਿੰਦੇ ਹੋ। ਜਿੰਨੇ ਦਿਨ ਆਇਆ ਓਨੇ ਦਿਨ ਤੇ ਰੈਸਟ ਦਵੇ ਤੁਹਾਨੂੰ।
ਉਹ ਚੱਲ ਕੋਈ ਨਹੀਂ, ਦੋ ਚਾਰ ਦਿਨ ਵੀ ਸਮਾਨ ਸਮੂਨ ਲਿਆਂਦਾ ਮੁੰਡਿਆਂ ਦਾ, ਉਹ ਦੇ ਦਾ ਆਵੇ, ਕੰਮ ਹੀ ਕਰਨਾ ਵਾ।
ਨਹੀਂ, ਕੰਮ ਕਦੋਂ ਕਰਨਾ ਵਾ ਲੋਕਾਂ ਦੇ ਨਿਆਣੇ।
ਆਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ
ਆ ਹੀ ਗਿਆ ਈ। ਵੇਖ ਲੈ ਕਿੱਡੀ ਉਮਰ ਵਾ। ਅਸੀਂ ਤੇ ਤੇਰੀਆਂ ਹੀ ਗੱਲਾਂ ਕਰਨ ਡਏ ਹਾਂ।
ਅੱਛਾ।
ਹਾਂ, ਵੀ ਆਇਆ ਨਹੀਂ ਅਜੇ ਤੱਕ।
ਦੇ ਆਇਆ ਸਮਾਨ?
ਗਰਮੀ ਬੜੀ ਆ।
ਦੇ ਆ, ਦੇ ਆ। ਰਾਜ, ਲਿਆ ਪਾਣੀ ਘੁੱਟ ਪੀਏ, ਗਰਮੀ ਬੜੀ ਆ।
ਗਰਮੀ ਬੜੀ, ਇਹੋ ਤੇ ਅਸੀਂ ਗੱਲਾਂ ਕਰਨ ਡਏ ਹਾਂ।
ਅੱਛਾ।
ਵੀ ਗਰਮੀ ਬੜੀ ਆ ਤੇ ਗਿਆ ਵਾ ਨਿਆਣਾ ਤੇ ਅਜੇ ਤੱਕ ਮੁੜਿਆ ਹੀ ਨਹੀਂਗਾ।
ਉਹ ਫਿਰ ਯਾਰਾਂ ਦੋਸਤਾਂ ਦੇ ਬੱਚਿਆਂ ਦੇ ਸਮਾਨ ਹੀ ਤੇ ਖਰਾਬ ਹੋ ਜਾਂਦੇ, ਉਹਦਾ ਕੀ ਫਾਇਦਾ ਹੈ ਕਿ ਭੇਜੇ ਹੁੰਦੇ ਆ।
ਉਹ ਨਹੀਂ, ਗਰਮੀ ਬੜੀ ਆ, ਚੱਲ ਚੰਗਾ ਹੋ ਗਿਆ।
ਪਹੁੰਚਾਉਣਾ ਹੀ ਚਾਹੀਦਾ ਵਾ।
ਅਗਲਿਆਂ ਦਾ ਵੀ ਫਿਕਰ ਹੁੰਦਾ ਬਾਹਰੋਂ।
ਧਿਆਨ ਹੁੰਦਾ ਵਾ।
ਉਸੇ ਵੇਲੇ ਨਿਆਣੇ ਫੋਨ ਕਰ ਦਿੰਦੇ, ਸਮਾਨ ਪਹੁੰਚਾ ਕਿ ਨਹੀਂ ਪਹੁੰਚਾ।
ਉਹ ਜਿਨ੍ਹਾਂ ਦਾ ਸਮਾਨ ਉਹ ਵੀ ਕਰਦੇ ਸੀ ਨਾ ਫੋਨ।
ਆਹੋ, ਹੈ ਹੀ ਤੇ ਗੱਲ ਸੀ।
ਉਹ ਬੱਚੇ ਘੜੀ ਮੁੜੀ ਯਾਦ ਕਰਦੇ ਆ ਤੇ ਸਮਾਨ ਦੇ ਆਓ। ਰਾਜ।
ਹਾਂਜੀ।
ਤੇ ਆ ਪਾਣੀ ਪੀਣਾ, ਘੁੱਟ ਲਿਆ।
ਲਿਆਉਣੀ ਆ, ਬੜਾ ਟਾਈਮ ਲਾਇਆ ਤੁਸੀਂ।
ਉਹ ਟਾਈਮ ਤੇ ਫਿਰ ਲੱਗਣਾ ਹੀ ਹੁੰਦਾ ਜਿੱਥੇ ਗਿਆ 10 ਮਿੰਟ। ਮਾਤਾ, ਫਰੂਟ ਫਾਟ ਖਾਇਆ ਕਰੋ, ਜਿੰਨਾ ਜਿੰਨਾ ਮੈਂ ਇੱਥੇ ਆ ਨਾ, ਤੇ ਵਾਧੂ ਫਰੂਟ ਤੁਹਾਨੂੰ ਰੱਖਣਾ, ਰੋਜ਼ ਖਾਇਆ ਕਰੋ ਉਹਨੂੰ ਕੱਟ ਕੇ।
ਨਹੀਂ, ਖਾਣ ਡਈ ਆ।
ਨਹੀਂ, ਇਹਨੂੰ ਚੰਗੀ ਤਰ੍ਹਾਂ ਰਜਾ ਹੁਣ ਥੋੜੇ ਦਿਨ, ਜਿੰਨੇ ਦਿਨ ਇੱਥੇ ਆ।
ਉਹਨੇ ਮਾਤਾ ਪਤਾ ਖਾਊ ਪੀਊਗੀ, ਇਹਦੇ ਨਾਲ ਤੇ ਸਾਡਾ ਘਰ ਵਾ।
ਏਦਾਂ ਮਖੌਲ ਕਰਦੇ ਹੀ ਹੋ।
ਉਹ ਚਲ ਮਖੌਲ ਵੀ ਕਰਨੇ ਜ਼ਰੂਰੀ ਆ, ਮਖੌਲ ਵੀ ਕਰੋ।
ਹਾਂ, ਤੇ ਜੇ ਖਾ ਹੀ ਲਿਆ ਤੇ ਪਿਆ ਵੀ ਤੇ ਗਲ ਹੀ ਜਾਣਾ ਵਾ, ਤੇ ਫੇਰ ਕੀ ਹੋਇਆ ਖਾ ਲਿਆ, ਢਿੱਡ 'ਚ ਪੈ ਜਾਊਗਾ।
ਕੋਈ ਮਾਤਾ ਖਾਇਆ ਕਰੋ, ਬਾਪੂ ਨੂੰ ਵੀ ਦਿਆ ਕਰੋ
ਤੇ ਕੱਟ ਬਾਪੂ ਵੀ ਖਾ ਲਿਆ। ਹਾਂ, ਬਾਪੂ ਨੂੰ ਤੇ ਆਖਣ ਡਏ ਆ, ਉਹ ਆਂਹਦਾ ਤੇਰੇ ਦੰਦ ਵਾ, ਤੂੰ ਖਾ, ਮੈਂ ਨਹੀਂ ਖਾਣਾ। ਮਖੌਲ ਕਰਦਾ ਗਾੜੀਓਂ।
ਉਹ ਚੱਲ ਇਹ ਪੋਲੇ ਸੇਬ ਲੈ ਆਉਂਦੇ ਆ, ਪੋਲੇ ਪੋਲੇ ਸੇਬ ਹੁੰਦੇ, ਖਾਧੇ ਜਾਂਦੇ ਆ।
ਮਹਿੰਗੇ ਜੇ ਜਰੀ ਲਿਆ ਕਰ ਆ, ਤੂੰ ਸਸਤੇ ਤੇ ਨਹੀਂ ਚੁੱਕ ਲਿਆਉਂਦਾ?
ਉਹ ਨਹੀਂ, ਸਸਤੇ ਨਹੀਂ ਹੈਗੇ।
ਹਾਂ।
ਇਹ ਅੱਜ ਕੱਲ ਨਾ ਥੋੜੇ ਜਿਹੇ ਗਰਮੀਆਂ ਕਰਕੇ ਇਸ ਤਰ੍ਹਾਂ ਦੇ ਹੁੰਦੇ ਆ। ਵਧੀਆ ਲਿਆ ਮੈਂ ਤੇ ਵਧੀਆ ਵੇਖ ਕੇ ਲਿਆਇਆ ਸੀ।
ਚੱਲ ਕੋਈ ਗੱਲ।
ਮੈਂ ਫੇਰ ਹਵੇਲੀ ਪੱਠੇ ਪੁੱਠੇ ਪਾਵਾਂ ਤੇ ਤੂੰ ਕਰ ਗੱਲਾਂ ਗੁੱਲਾਂ।
ਨਹੀਂ ਡੈਡੀ ਜੀ, ਤੁਸੀਂ ਪੱਠੇ ਨਹੀਂ ਪਾਉਣੇ, ਪੱਠੇ ਆਪੇ ਇਹ ਪਾਉਣਗੇ। ਇਹਨਾਂ ਨੇ ਬੜੀ ਹੁਣ ਰੈਸਟ ਕਰ ਲਈ ਆ। ਉੱਠੋ, ਤੁਸੀਂ ਹਵੇਲੀ ਜਾ ਕੇ ਪੱਠਾ ਦੱਥਾ ਪਾਓ ਤੇ ਮੈਂ ਲਾਗੇ ਗੋਹੇ ਕੂੜੇ ਦਾ ਕਰ ਲੈਨੀ ਆ।
ਵੇਖ ਲੈ ਬਾਪੂ ਜੀ, ਕਿੰਨੀ ਨੂੰਹ ਧੀ ਤੇਰੀ ਸਿਆਣੀ ਆ। ਇਹ ਕੰਮ ਕਰਦੇ ਆ।
ਇਹ ਤੇ ਗੱਲ ਹੈ, ਹੁਣ ਪਤਾ ਲੱਗਣ ਲੱਗ ਪਿਆ ਘਰ ਦਾ।
ਨਹੀਂ ਨਹੀਂ, ਕੰਮ ਕਰਨਾ, ਆਪਣੇ ਘਰ ਦਾ ਕੰਮ ਕਰਨਾ, ਕਿਹੜਾ ਬਗਾਨਾ ਕਰਨਾ?
ਨਹੀਂ, ਚਲੋ ਅਸੀਂ ਕਰਦੇ ਆਂ। ਡੈਡੀ ਜੀ, ਤੁਸੀਂ ਬੈਠੋ ਏਸੀ ਵਾਲੇ ਅੰਦਰ ਤੇ ਆਰਾਮ ਕਰੋ। ਮੰਮੀ, ਤੁਸੀਂ ਵੀ ਚਲੋ ਅੰਦਰ, ਅਸੀਂ ਕਰਾਂਗੇ ਕੰਮ ਆਪੇ। ਰੱਖ ਦਿਓ ਗਲਾਸ ਤੁਸੀਂ। ਚਲੋ ਉੱਠੋ, ਕਿੱਟ ਰੱਖ ਕੇ ਨਾ ਅੰਦਰ ਤੇ ਚਲੋ ਹਵੇਲੀ ਵੱਲ ਨੂੰ, ਤੇ ਮੈਂ ਵੀ ਆ ਗਈ ਤੁਹਾਡੇ ਮਗਰੇ ਹੀ।
ਚਲੋ ਤੁਸੀਂ ਕਰੋ ਆਰਾਮ, ਅਸੀਂ ਪਾ ਦਿੰਦੇ ਪੱਠੇ ਤੇ ਡੰਗਰ ਵੇ ਪਾਣੀ ਪੂਣੀ ਡਾਹ ਦਿੰਦੇ ਅਸੀਂ, ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦਾ। ਤੂੰ ਰਹੋ ਘਰ।
ਹਾਂਜੀ।
ਤੂੰ ਤੇ ਕਵਲ ਨਾ ਦੋਵੇਂ ਜਣੇ ਕੰਮ ਕਰੋ ਘਰ ਦਾ।
ਅੱਛਾ।
ਤੇ ਮੈਂ ਉਹ ਪੱਠੇ ਤੇ ਦੋ ਚਾਰ ਤੇ ਡੰਗਰ ਵਾ, ਪਾਣੀ ਡਾਹ ਕੇ ਵੇਖ ਕੇ ਪੱਠੇ ਪੁੱਠੇ ਪਾ ਕੇ ਨਾ ਪਾਣੀ ਡਾਹ ਕੇ ਆ ਜਾਣਾ ਵਾ।
ਚਲੋ ਕੋਈ ਨਹੀਂ।
ਤੁਸੀਂ ਇੱਥੇ ਕਰੋ ਘਰ ਦਾ ਕੰਮ।
ਚਲੋ ਜਾਓ, ਕੋਈ ਨਹੀਂ, ਕਰ ਲੈਨੀ ਮੈਂ।
ਠੀਕ ਹੈ।
ਚੱਲ, ਆਂਹਦੇ ਹੁੰਦੇ ਆ, ਰੱਬ ਵੀ ਜਦੋਂ ਵੱਲ ਹੋਣ ਲੱਗੇ ਨਾ, ਕੋਈ ਪਤਾ ਨਹੀਂ ਲੱਗਦਾ ਮੌਕਿਆਂ ਦਾ ਵੀ ਕਿਹੜੇ ਵੇਲੇ ਰੱਬ ਨੇ ਕਿੱਧਰ ਨੂੰ ਹੋ ਜਾਣਾ ਵਾ। ਇਹ ਆ ਵੀ ਹੁਣ ਇਹ ਪੱਠੇ ਪਾਉਣ ਚੱਲ ਗਏ ਆ ਤੇ ਖੱਤ ਵੀ ਇਹਨਾਂ ਦੇ ਹੱਥ ਲੱਗੇ, ਤੇ ਚਲੋ ਜੇ ਉਹ ਨਾ ਲੱਗੂਗਾ ਤੇ ਕੱਪੜੇ ਵਾਲਾ ਤੇ ਲੱਗ ਜੂਗਾ ਨਾ, ਫੇਰ ਮਾਰਨਗੇ ਮੱਥੇ ਨੂੰ ਹੱਥ, ਵੇਖੀਂ ਕਿੱਦਾਂ ਦਵੱਥਣਾ ਮਾਰਦਾ ਨਿਕਲਦਾ ਬਾਹਰ ਨੂੰ।
ਵੇਖਿਆ ਕਿੰਨੀ ਬਦਲ ਗਈ ਆ ਮੁੰਡੇ ਦੇ ਹੁੰਦਿਆਂ। ਉਹ ਤਾਂ ਕਿਤੇ ਬਾਹਰ ਪੈਰ ਨਹੀਂ ਪਾਇਆ ਇਹਨੇ, ਤੇ ਹੁਣ ਹਵੇਲੀ ਆਂਹਦੀ, ਮੈਂ ਜਾਨੀ ਆ, ਮੈਂ ਗੋਹੇ ਕੂੜੇ ਦਾ ਕਰ ਲੂੰ ਤੇ ਤੁਸੀਂ ਪੱਠਿਆਂ ਦਾ ਕਰ ਲਿਓ। ਤੇ ਉਹ ਤਾਂ ਕਿਤੇ ਕਦੀ ਨਹੀਂ ਇਹਨੇ ਆਖਿਆ ਵੀ ਚੱਲ ਮੰਮੀ ਤੇਰੇ ਨਾਲ ਮੈਂ ਧਾਰਾਂ ਹੀ ਕਢਾ ਲੈਨੀ ਆ, ਚੱਲ ਡੈਡੀ ਲਾਗੋਂ ਪਾਣੀ ਡਵਾ ਲੈਨੀ ਆ। ਤੇ ਹੁਣ ਵੇਖ ਲੋ ਇਹਦੇ ਕੰਮ।
ਵੀਰ ਜੀ, ਕਿੱਥੇ ਰਹੇ ਤੁਸੀਂ? ਕਦੇ ਮਿਲੇ ਗਿਲੇ ਨਹੀਂ ਸਾਨੂੰ।
ਹੋਰ ਵੀਰ, ਕੀ ਹਾਲ? ਉਹ ਮੈਂ ਨਾ ਬਾਹਰੋਂ ਜਦੋਂ ਦਾ ਆਇਆ ਨਾ ਉਦੋਂ ਦਾ, ਉਹ ਮੁੰਡਿਆਂ ਦੇ ਸਮਾਨ ਸਮੂਨ ਜਿਹਾ ਬੜਾ ਸੀ ਦੋਵਾਂ ਤਿੰਨਾਂ ਦਾ। ਉਹ ਅੱਜ ਮੈਂ ਸਵੇਰ ਦਾ ਨਿਕਲਿਆ ਵਾਂ ਤੇ ਹੁਣ ਮੈਂ ਦੇ ਦੂ ਕੇ ਨਾ ਆਇਆ ਸਮਾਨ ਸਾਰਾ ਹੀ।
ਮਿਲਿਆ ਗਿਲਿਆ ਨਹੀਂ ਉਦੋਂ ਦਾ, ਅਸੀਂ ਕਿੰਨੀ ਵਾਰੀ ਇੱਥੋਂ ਲੰਘਦੇ ਜਾਂਦੇ ਆਉਂਦੇ ਰਹੇ ਆਂ।
ਉਹ ਨਹੀਂ, ਇੱਥੇ ਫੇਰ ਨਿੱਕੇ ਨਿੱਕੇ ਕੰਮ ਹੀ ਘਰ ਦੇ ਕਰਦੇ ਕੁਰਦੇ ਰਹੇ ਆ, ਤੇ ਆਹ ਸਮਾਨ ਦੇਣ ਦੀ ਕਰਕੇ ਥੋੜਾ ਪ੍ਰੋਬਲਮ ਆ ਗਈ। ਮੈਂ ਇੱਥੇ ਆ, ਕੋਈ ਰੋਜ਼ ਮਿਲਿਆ ਕਰਨਾ।
ਚੱਲ ਇੰਨਾ ਹੀ ਚੰਗਾ ਹੋ ਗਿਆ, ਉਹਦੇ ਆਇਆਂ ਫਰਕ ਪੈ ਹੀ ਗਿਆ ਵਾ, ਹੋਰ ਕੋਈ ਡਰਦੀ ਆ।
ਆ ਵੇਖ ਲੈ ਕਿੱਦਾਂ ਉਹ ਤਰਲੇ ਲੈਣ ਡਿਆ ਸੀ ਵੀ ਮੰਮੀ ਖਾਇਆ ਕਰੋ ਕੁਛ, ਡੈਡੀ ਤੁਸੀਂ ਵੀ ਖਾਇਆ ਕਰੋ, ਤੇ ਉਹ ਤਾਂ ਇਹਨੇ ਕਦੀ ਸਾਨੂੰ ਕੋਈ ਚੀਜ਼ ਨਹੀਂ ਵਿਖਾਲੀ।
ਆਹੋ ਜੀ, ਹੁਣ ਬਾਹਰੋਂ ਆਇਆ ਵਾ ਤੂੰ, ਹੁਣ ਰੈਸਟ ਦਵਾ ਬਾਪੂ ਨੂੰ ਚਾਰ ਦਿਨ।
ਨਹੀਂ, ਹੁਣ ਰੈਸਟ ਹੀ ਦਵਾਉਣੀ ਉਹਨੂੰ। ਮੈਂ ਆਰਾਮ ਕਰ, ਕੋਈ ਗੱਲ ਨਹੀਂ, ਮੈਂ ਕਰੀ ਜਾਣਾ ਕੰਮ, ਕੋਈ ਗੱਲ ਨਹੀਂ ਹੁਣ।
ਚਲੋ ਚੰਗਾ ਜੀ ਫੇਰ।
ਚੰਗਾ ਚੰਗਾ, ਕੋਈ ਗੱਲ ਨਹੀਂ ਆ, ਮਿਲਦੇ ਆ ਕੋਈ ਨਹੀਂ ਕੱਲ ਨੂੰ।
ਚੰਗਾ ਚੰਗਾ।
ਮੈਨੂੰ ਨਹੀਂ ਇੰਨੀ ਉਮੀਦ ਵੀ ਮੁੰਡਾ ਖਰਚ ਪੱਠੇ ਨੂੰ ਮੰਨੂਗਾ, ਤੇ ਪਰ ਉਹਨੇ ਨਾ ਕਵਲ ਦੇ ਵਿਆਹ ਤੇ ਖਰਚਾ ਲਾ ਹੀ ਦੇਣਾ ਵਾ। ਮੈਂ ਤੇ ਆਖਾਂ ਵੀ ਰਾਜ ਨੇ ਮਗਰ ਲਾ ਲੈਣਾ, ਇਹਨੇ ਨਹੀਂ ਖਰਚਾ ਲਾਉਣ ਦੇਣਾ।
ਉਹ ਨਹੀਂ, ਕੋਈ ਐਡੀ ਗੱਲ ਵੀ ਨਹੀਂ, ਮੈਨੂੰ ਸਾਰਾ ਪਤਾ, ਫੇਰ ਵੀ ਮੇਰਾ ਮੁੰਡਾ ਵਾ, ਇੰਨਾ ਵੀ ਬਿਲਕੁਲ ਨਹੀਂ ਗਾ ਵੀ ਉਹਦੇ ਮਗਰ ਲੱਗ ਜੂਗਾ।
ਨਹੀਂ ਨਹੀਂ, ਮੈਨੂੰ ਤੇ ਇੱਥੋਂ ਹੀ ਉਮੀਦ ਹੋ ਗਈ ਆ ਵੀ ਕਿੰਨਾ ਸਾਡੀ ਸਿਹਤ ਦਾ ਖਿਆਲ ਰੱਖਣ ਡਿਆ ਵਾ।
ਬਾਪੂ ਨੇ ਡੰਗਰ ਤੇ ਰਾਜੀ ਕੀਤੇ ਆ, ਪੂਰਾ ਸੇਵਾ ਸੂਵਾ ਕਰਦਾ ਵਾ। ਆਹ ਕੱਟੀਆਂ ਵੀ ਚੰਗੀਆਂ ਮੁੰਨੀਆਂ ਮੰਨੀਆਂ ਰੱਖੀਆਂ, ਕਿਤੇ ਗੁੱਜਰ ਕੋਲੋਂ ਬਣਾ ਕੇ ਰੱਖੀਆਂ ਵਾ। ਵਧੀਆ ਵਧੀਆ ਵਾ। ਥੋੜੇ ਪੱਠੇ ਪਾਉਣ ਵਾਲੇ ਆ, ਜ਼ਿਆਦਾ ਤੇ ਹੈ ਨਹੀਂ ਆ। ਵਿੱਚ ਪੱਠੇ ਤੇ ਖੁਰਲੀਆਂ ਤੇ ਹੈਗੇ ਨੇ।
ਬਾਪੂ ਨੇ ਪੱਠੇ ਤੇ ਵਾਹਵਾ ਪਾਏ ਆ, ਕਿਤੇ ਮਾੜੇ ਮਾੜੇ ਪਾਉਣ ਵਾਲੇ ਆ। ਸੋਚ ਹੀ ਨਹੀਂ ਢਾਏ ਨਹੀਂ। ਆਈ ਥੋੜੀ ਥੋੜੀ। ਇਹ ਆ ਬਾਪੂ ਦੀ ਪਰਚੀ ਕੋਈ, ਇਹ ਕਿਤੇ ਸੁੱਟ ਦਿੱਤੀ ਇਹਨੇ ਕਿਤੇ, ਉਹ ਆਪਣੀ ਕੋਈ ਕਣਕ ਕੁਣਕ ਦੀ ਪਰਚੀ ਵਿੱਚ ਇਹ ਕਿਤੇ ਸੁੱਟਤੀ ਆ। ਇਹ ਆ ਤੇ ਕੁੜੀ ਆ ਵਾ, ਹੋਰ ਹੀ ਸਿਆਪਾ ਪਿਆ ਵਾ। ਆਹ ਕੀ ਕੀਤਾ ਇਹਨਾਂ ਨੇ? ਇਹ ਕਿਤੇ ਵੇਖਦੇ ਵੂਖਦੇ ਨਹੀਂ ਮਗਰੋਂ ਕੀ ਕਰਦੇ ਆ ਇਹ। ਇਹਦੀਆਂ ਵੱਢਦਾ ਲੱਤਾਂ, ਅਜੇ ਕਹਿੰਦਾ ਨਾ ਪੜ੍ਹ ਵਾ ਇਹ। ਇਹ ਕੀ ਕਰਦੀ ਇਹਦੇ ਬਾਪੂ ਤੇ ਬੇਬੇ ਦੇ ਵੀ ਕਿਤੇ ਮਾਸਾ ਖਿਆਲ ਨਹੀਂ ਰੱਖਦੇ ਇਹਦਾ, ਕਰਦੇ ਕੀ ਹੈਗੇ ਇਹਨੂੰ। ਆਹ ਵੇਖ ਲਾ ਹੁਣ ਕੀ ਆ।
ਉਹ ਮੈਂ ਕਿਹੜਾ ਪੜ੍ਹਿਆ ਵਾਂ? ਅੰਨ੍ਹੇ ਅੱਗੇ ਰੋਣਾ ਅੱਖੀਆਂ ਦਿਖਾਓ, ਮੈਨੂੰ ਕੀ ਪਤਾ ਇਹ ਕੀ ਆ?
ਤੁਸੀਂ ਇਹਨੂੰ ਪੜ੍ਹ, ਤੁਹਾਡੀ ਕੁੜੀ ਇਹਨੂੰ ਪੜ੍ਹ ਵਾ, ਇਹਦੇ ਉਹਨੂੰ ਵੀ ਕੱਖ ਨਹੀਂ ਆਉਂਦਾ, ਭੋਲੀ ਆ। ਆਹ ਵੇਖ ਲੈ ਕੀ ਹੈਗਾ ਵਾ।
ਉਹ ਮੈਨੂੰ ਨਹੀਂ ਪੁੱਤ ਪਤਾ ਇਹਨਾਂ ਚੀਜ਼ਾਂ ਦਾ ਕੀ ਹੈ, ਮੈਂ ਕਿ ਕਿਹੜਾ ਵੀ ਇਹਦੇ ਵਿੱਚ ਮੈਨੂੰ ਕੀ ਪਤਾ ਕੀ।
ਉਹ ਵਗਿਆ ਹੀ ਵੇਖ ਲੈ ਕੀ ਕੁਛ ਉੱਤੇ।
ਮੈਨੂੰ ਜੀ ਇਹ ਦੇਖਣ ਡਿਆ।
ਮੈਨੂੰ ਤਾਂ ਖੇਹ ਚੜ੍ਹੀ ਆ।
ਅਸੀਂ ਤੇ ਤੇਰੀਆਂ ਸਿਫਤਾਂ ਕਰਨ ਡਏ ਆ ਵੀ ਵੇਖ ਕਿੰਨਾ ਚੰਗਾ ਹੋ ਗਿਆ, ਕਿੰਨਾ ਅੱਗੇ ਨਾਲੋਂ ਬਦਲ ਗਿਆ ਵਾ, ਤੇ ਸਾਨੂੰ ਆਖਣ ਡਿਆ ਵੀ ਤੁਸੀਂ ਬਹੋ ਅਰਮਾਨ ਨਾਲ, ਮੈਂ ਆਪੇ ਪੱਠੇ ਦੱਥੇ ਪਾਵਣਾ। ਤੇ ਇਹ ਤੂੰ ਕਾਹਦੀ ਪਰਚੀ ਜਿਹੀ ਚੁੱਕ ਲਿਆਇਆ ਵਾ?
ਉਹ ਮਾਤਾ, ਜਿਹੜੀ ਕੁੜੀ ਤੇਰੀ ਉਹ ਭੋਲੀ ਨਹੀਂ ਹੈਗੀ। ਆ ਹੋਰ ਹੀ ਚੰਦ ਚਾੜ੍ਹਿਆ ਈ ਉਹਨੇ ਨਵਾਂ ਹੀ।
ਵੇ ਕਿਹੜਾ ਚੰਦ ਚਾੜਤਾ ਵਾ? ਇੰਨੇ ਗੁੱਸੇ ਨਾਲ ਬੋਲੀ ਜਾਨਾ ਵਾ, ਦੱਸ ਵੀ ਸਾਨੂੰ।
ਉਹ ਤੂੰ ਮਾਤਾ ਕਿੰਨੀ ਅਨਪੜ੍ਹ ਵਾ, ਇਹ ਮੈਂ ਤੈਨੂੰ ਕੀ ਪੜ੍ਹ ਕੇ ਸੁਣਾਵਾਂ, ਤੂੰ ਸਾਡੀ ਮਾਂ ਵਾ। ਇਹ ਲਵ ਲੈਟਰ ਲਿਖਦੀ ਓ।
ਉਹ ਕੀ ਹੁੰਦਾ ਵਾ ਲਵ ਲੈਟਰ?
ਉਹ ਤੈਨੂੰ ਕੀ ਦੱਸਾਂ ਮੈਂ ਲਵ ਲੈਟਰ ਕੀ ਹੁੰਦਾ ਈ, ਇਹ ਕਿਸੇ ਨੂੰ ਚਾਹੁੰਦੀ ਓ, ਮੁੜ ਕੇ ਪੰਗਾ ਪਾਵਾਂਗੇ। ਉਹ ਤਾਂ ਉਹਨੂੰ ਸਾਡੇ ਘਰ ਸਿਰ ਸਿਆਪਾ ਪਾਉਣ ਡਈ ਏ। ਇਹ ਲਵ ਲੈਟਰ ਲਿਖ ਲਿਆ, ਸਾਡੇ ਸਿਰ ਖੇਹ ਨਾ ਪਾ ਦੇ।
ਵੇ ਪੁੱਤ, ਉਹ ਤੇ ਕਦੀ ਬੂਹਿਓਂ ਬਾਹਰ ਨਹੀਂ ਗਈ, ਬੜੀ ਗੱਲ ਹਵੇਲੀ, ਗੋਹਾ ਕੂੜਾ ਕਰ ਆਈ, ਸਾਰਾ ਆਪਣੇ ਪਿਓ ਦੇ ਆਉਂਦਿਆਂ ਨੂੰ ਕੰਮ ਕਰਦੀ ਆ। ਤੇ ਉਹਨੇ ਕਿੱਥੋਂ ਲਿਖ ਲੈਣੇ ਆ? ਜਿਹੜੀਆਂ ਗੱਲਾਂ ਤੂੰ ਕਰਨ ਡਿਆ ਵਾ, ਇਹੋ ਜਿਹੀਆਂ ਗੱਲਾਂ ਨਾ ਸਾਨੂੰ ਦੱਸ।
ਉਹ ਮਾਤਾ, ਭਾਵੇਂ ਤੂੰ ਪਿੱਛੋਂ ਲੈ ਕੇ ਆਈ ਆ, ਹੈ ਤਾਂ ਸਾਡੀ ਭੈਣ ਹੀ ਵੱਜਦੀ ਆ ਨਾ। ਲੋਕਾਂ ਤੇ ਸਾਡੇ ਸਿਰ ਖੇਹ ਪਾਉਣੀ ਆ ਨਾ ਕਿ ਉਹਨਾਂ ਦੀ ਕੁੜੀ ਆਹ ਕੰਮ ਕਰਦੀ ਓ।
ਲੈ ਵੇਖ ਲੋ, ਅਸੀਂ ਇਹਦੀਆਂ ਕਿਤੇ ਸਿਫਤਾਂ ਕਰਦੇ ਨਹੀਂ ਥੱਕਣ ਡਏ, ਇਹ ਸਾਨੂੰ ਕੀ ਆਣ ਕੇ ਤੇ ਸਾਡੇ ਦੁਆਲੇ ਹੋ ਗਿਆ ਵਾ।
ਉਹ ਮਾਤਾ, ਮੈਂ ਕਿਤੋਂ ਲਿਆਇਆ, ਤੂੜੀ ਚੋਂ ਨਿਕਲਿਆ ਈ ਓ।
ਤੂੜੀ ਚੋਂ ਕਿੱਥੇ ਨਿਕਲ ਆਉਣਾ ਵਾ? ਉਹਨੂੰ ਕੋਈ ਲਿਖਣਾ ਆਉਂਦਾ ਵਾ?
ਉਹ ਇਹ ਨਹੀਂ ਪਤਾ ਮਾਤਾ ਹੁਣ ਕੀ ਮੈਂ ਤੈਨੂੰ ਪੜ੍ਹ ਪੜ੍ਹ ਸੰਗੀ ਸੁਣਾਵਾਂ ਤੈਨੂੰ ਕੀ ਕੀ ਲਿਖਿਆ ਇਹਦੇ ਚ।
ਵੇ ਐਵੇਂ ਨਾ ਇੰਨਾ ਲੋਹਾ ਲਾਖਾ ਹੁੰਦਾ ਜਾ, ਉਹ ਅੱਡ ਅੱਡ ਕੇ ਆ ਗਿਆ ਹੋਊ ਤੂੜੀ 'ਚ, ਇੰਨੀ ਨੇਰੀ ਵਗਦੀ, ਕੋਈ ਕਾਗਜ਼ ਆ ਹੀ ਸਕਦਾ ਵਾ।
ਉਹ ਮਾਤਾ ਮੈਂ ਪੜਿਆ ਲਿਖਿਆ ਵਾਂ, ਬਾਹਰ ਦੁਨੀਆ ਘੁੰਮੀ, ਬਾਹਰ ਕਿਤੇ ਦੂਰ ਤੱਕ ਗਿਆ ਵਾਂ। ਹੈਂ, ਤੂੰ ਪਿੰਡ ਬੈਠੀ ਕਹੀ ਨਹੀਂ ਕਹਦੀ ਆ ਤੇ ਤੇਰੀ ਕੁੜੀ ਦਾ ਨਾਂ ਲਿਖਿਆ ਈ ਉੱਤੇ।
ਮੇਰੀ ਕੁੜੀ ਦਾ ਨਾਂ ਕਿੱਥੋਂ ਲਿਖ ਲਿਆ ਹੋਣਾ? ਤੂੰ ਚੰਗੀ ਤਰ੍ਹਾਂ ਪੜ੍ਹ।
ਉਹ ਮੈਂ ਪੜਿਆ ਵਾਂ, ਪੜਿਆ ਲਿਖਿਆ ਬੰਦਾ ਵਾ। ਕਿੱਦਾਂ ਦੀਆਂ ਮਾਤਾ ਗੱਲਾਂ ਕਰੀ ਜਾਂਦੀ ਆ? ਤੂੰ ਨਹੀਂ ਪੜ੍ਹੀ ਤੇ ਮੈਂ ਕੀ ਆ ਪੜਿਆ ਵਾ। ਇਹ ਤੇਰੀ ਕੁੜੀ ਦਾ ਨਾਂ ਲਿਖਿਆ ਤੇ ਮੁੰਡੇ ਦਾ ਨਾਂ ਲਿਖਿਆ ਈ ਉਹ।
ਉਹ ਤੈਨੂੰ ਪੱਕਾ ਯਕੀਨ ਆ ਵੀ ਉੱਤੇ ਕੁੜੀ ਦਾ ਹੀ ਨਾਂ ਲਿਖਿਆ ਵਾ?
ਉਹ ਬਾਪੂ ਮੈਂ ਤੈਨੂੰ ਦੱਸਣ ਡਿਆ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਨਹੀਂ ਯਕੀਨ ਹੈਗਾ ਤੇ ਆਂਢ ਗੁਆਂਢ ਪੜ੍ਹਾ ਲਾ ਫੇ।
ਇੱਧਰ ਤਾਂ ਨਾ ਵਾਹਵਾ ਖਾਤਰਦਾਰੀ ਹੋਣ ਡਈ ਆ, ਮੇਰੇ ਮਨ ਨੂੰ ਅੱਜ ਬੜੀ ਠੰਡ ਪੈਣ ਡਈ ਆ। ਇਹਨਾਂ ਸਾੜਿਆ ਵੀ ਬੜਾ ਹੀ ਮਾਵਾਂ ਧੀਆਂ ਨੇ। ਮਾਂ ਆਂਦੀ ਗੱਜ ਵੱਜ ਕੇ ਕੁੜੀ ਦਾ ਵਿਆਹ ਕਰਨਾ, ਕਰ ਲਾ ਮਾਤਾ ਗੱਜ ਵੱਜ ਕੇ ਵਿਆਹ। ਇੰਨਾ ਵੀ ਮੇਰਾ ਦਿਮਾਗ ਕੰਮ ਕਰ ਗਿਆ, ਮੈਨੂੰ ਵਿੱਚ ਬੋਲਣਾ ਨਹੀਂ ਪਿਆ।
ਯਕੀਨ ਤੇ ਪੁੱਤ ਮੈਨੂੰ ਤੇਰੇ ਤੇ ਵੀ ਬੜਾ ਤੇ ਕਵਲ ਤੇ ਵੀ ਬੜਾ, ਪਰ ਜਿਹੜਾ ਤੂੰ ਆਨਾ ਨਾ ਆਂਢੋ ਗੁਆਂਢੋ ਪੜ੍ਹਾ ਲੋ, ਉਹ ਖੇਹ ਆਪਣੇ ਹੀ ਸਿਰ 'ਚ ਪੈਣੀ ਓ।
ਮਾਤਾ ਤੂੰ ਤੇ ਕਹਿੰਦੀ ਹਵੇਲੀ ਕੰਮ ਹੀ ਕਰਦੀ, ਬਹੁਤ ਜ਼ਿਆਦਾ ਕਰਦੀ। ਇੱਥੋਂ ਘਰ ਦੇ ਕੰਮ ਤੋਂ ਨਾ ਖਿੱਚ ਖੁੱਚ ਕੇ ਚੱਲ ਕੇ ਤੇ ਉੱਥੇ ਆਹ ਕੰਮ ਕਰਦੀ ਉਹ। ਕਹਿੰਦੀ ਮੈਂ ਘਰ ਹਵੇਲੀ ਦਾ ਕਰ ਲਈ, ਤੁਸੀਂ ਘਰ ਦਾ ਕਰ ਲਓ ਰਾਜ ਉਹਨਾਂ ਨੂੰ। ਇਹ ਪਰ ਉੱਥੇ ਜਾ ਕੇ ਤੇ ਆਹ ਪੁੱਠੇ ਕੰਮ ਕਰਦੀ ਉਹ। ਇਹਨੂੰ ਸਮਝਾਉਣਾ ਚਾਹੀਦਾ ਹੈ ਤੁਹਾਨੂੰ ਪਹਿਲਾਂ ਹੀ।
ਪੁੱਤ ਸਾਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ ਤੇ ਅਸੀਂ ਕੀ ਸਮਝਾ ਲੈਣਾ ਸੀ? ਜੇ ਸਾਨੂੰ ਪਤਾ ਹੁੰਦਾ ਤੇ ਫੇਰ ਹੀ ਸੀ ਨਾ। ਇੱਥੋਂ ਤੇ ਘਰੋਂ ਤੇ ਕੰਮ ਹੀ ਕਰਦੀ ਆ, ਇਹੋ ਜੀ ਹੈ ਹੀ ਨੀਗੀ ਜਿੰਨੀ ਤੂੰ ਨਾ ਗੱਲ ਚੁੱਕਣ ਡਿਆ ਵਾ।
ਜੇ ਪੁੱਤ ਮੈਨੂੰ ਆਪਣਾ ਪਹਿਲੋਂ ਪਤਾ ਹੁੰਦਾ, ਸਾਨੂੰ ਦੱਸ ਹੀ ਦਿੰਦੀ, ਅਸੀਂ ਇਹਨੂੰ ਉੱਥੇ ਹੀ ਫਾਹੇ ਲਾ ਦਿੰਦੇ ਜਿਹਨੂੰ ਇਹ ਲੈਟਰ ਲੈਣ ਡਈ ਆ।
ਉਹ ਤੁਸੀਂ ਵੀ ਰਹਿੰਦੇ ਹੋ, ਬੜੇ ਵੱਡੇ ਬੰਦੇ ਲੱਗ ਗਏ ਆ, ਉੱਥੇ ਵਿਆਹ ਕਰ ਦਈਏ, ਪੈਲਸ ਕਰ ਲਈਏ। ਆਹ ਹੁਣ ਕਿਤਾ ਨਹੀਂ ਕਿਹੜਾ ਹੋਣਾ ਹੀ ਉਹ, ਪਰ ਪੈਲਸ ਕਰਨ ਕਾਹਦੇ ਲਈ ਕਰਨਾ ਹੀ ਹੁਣ? ਜਿੱਦਾਂ ਦੀ ਹੈਗੀ ਨਾ ਉਦਾਂ ਦੀ ਤੋਰਾਂਗੇ ਇਹਨੂੰ।
ਚੱਲ ਪੁੱਤ ਇੰਨਾ ਖਿਝ ਨਾ, ਕੋਈ ਗੱਲ ਨਹੀਂ, ਪੁੱਛ ਲੈਨੇ ਆ ਕਵਲ ਨੂੰ ਵੀ, ਕਵਲ ਕਿਹੜੀ ਦੂਰ ਵਾ। ਤੇ ਮੈਨੂੰ ਤੇ ਇੰਨਾ ਆਪਣੀ ਧੀ ਤੇ ਯਕੀਨ ਵਾ ਉਤਰਾ ਵੀ ਉਹ ਨਹੀਂ ਇਹੋ ਜਿਹਾ ਕੰਮ ਕਰ ਸਕਦੀ। ਤੂੰ ਐਵੇਂ ਨਾ ਗਰਮ ਹੋ, ਉਹ ਕਿਹੜੀ ਦੂਰ ਆ, ਪੁੱਛ ਲੈਨੇ।
ਉਹ ਮਾਤਾ ਪੁੱਛ ਲਈ ਉਹਨੂੰ, ਇਹ ਤੇ ਖਲਾਰਾ ਪੈ ਜਾਣਾ ਹੀ, ਉਹ ਜ਼ਿਆਦਾ ਨਾ ਪਾ ਲਿਓ ਹੁਣ, ਐਵੇਂ ਨਾ ਹੁਣ ਰਿਸ਼ਤੇ ਲੱਭਦੇ ਫਿਰੋ ਇਹਦੇ।
ਨਾ ਪੁੱਤ ਏਦਾਂ ਗੱਲਾਂ ਨਾ ਕਰ, ਮੂੰਹੋਂ ਗੱਲਾਂ ਨਹੀਂ ਕੱਢੀਦੀਆਂ ਹੁੰਦੀਆਂ। ਅੱਜ ਅਸੀਂ ਗੱਲ ਘਰ ਕਰਨ ਡਏ ਆ, ਬਾਹਰ ਨੂੰ ਗਲੀ ਗਵਾਂਢ ਨੇ ਕਿਸੇ ਨੇ ਸੁਣਿਆ ਤੇ ਸਾਡੇ ਸਿਰ 'ਚ ਕਿੰਨੀ ਕੁ ਸਵਾਹ ਪੈਣੀ ਆ। ਇਹੋ ਜਿਹੀਆਂ ਨਾ ਗੱਲਾਂ ਕਰ, ਇਹ ਦੂਰ ਤੱਕ ਪੁੱਜ ਜਾਂਦੀਆਂ ਫਿਰ।
ਉਹ ਮਾਤਾ ਜਿਹੜੀ ਕੁੜੀਆਂ ਹੁੰਦੀਆਂ ਨੇ ਘਰ ਦਾ ਕੰਮ ਕਰਦੀਆਂ ਹੁੰਦੀਆਂ ਵਾ, ਇਹ ਰਾਜ ਨੂੰ ਹਵੇਲੀ ਭੁਲੀ ਦਾ ਆਪ ਕਰ ਲਈਦਾ ਹੁੰਦਾ ਵਾ। ਇਹਨੂੰ ਕੱਲੀਆਂ ਨਹੀਂ ਕੁੜੀਆਂ ਨੂੰ ਛੱਡੀਦੀਆਂ ਹੁੰਦੀਆਂ। ਜੋ ਤੁਸੀਂ ਗਈ ਉੱਥੇ ਜੀ ਕੋਈ ਹਵੇਲੀ ਕਾਂਡੀ, ਉਹ ਗੋਹਾ ਕਾਂਡੀ, ਉਹ ਕਿੰਨਾ ਕੰਮ ਹੁੰਦਾ, 2 ਮਿੰਟ ਚ ਪੱਠੇ ਪਾ ਕੇ ਮੈਂ ਆ ਗਿਆ ਵਾਂ। ਤੁਸੀਂ ਆਪ ਵੇਖ ਲੈਣਾ ਸੀ ਬਾਪੂ, ਤੁਸੀਂ ਵੇਖ ਲੈਣਾ ਇਹਨੂੰ।
ਤੇ ਪੁੱਤ ਅਸੀਂ ਕਰਦੇ ਹੀ ਆ, ਜੇ ਰਾਜ ਇੰਨੇ ਜੋਗੀ ਹੋਵੇ ਉਹਦੇ ਨਾਲ ਜਾਇਆ ਕਰੇ ਵੀ ਚੱਲ ਅਸੀਂ ਨਨਾਣ ਭਰਜਾਈ ਦੋਵੇਂ ਜਾਣੀਆਂ ਕੰਮ ਕਰ ਲੈਂਦੀਆਂ ਤੇ ਕੱਲੀ ਅਸੀਂ ਵੀ ਨਾ ਕਰ ਲਈਏ। ਰਾਜ ਤੇ ਘਰੋਂ ਆ ਤੇਰੇ ਆਇਆ ਹੁਣ ਆਂਦੀ ਆ, ਚੱਲ ਮੈਂ ਕਰਾਉਣੀ ਹਵੇਲੀ ਦਾ, ਇਹ ਤੇ ਕਿਤੇ ਬਾਹਰ ਪੈਰ ਨਹੀਂ ਪਾਉਂਦੀ। ਤੇ ਅਸੀਂ ਵੀ ਕੀ ਕਰਿਆ ਕਰੀਏ, ਦੱਸ ਲਾ ਨਾ ਸਾਨੂੰ। ਅਸੀਂ ਹੁਣ ਬੁੱਢੇ ਹੋਏ ਆ, ਸਾਡੇ ਕੋਲ ਨਹੀਂ ਇੰਨਾ।
ਉਹ ਤੁਸੀਂ ਮੈਨੂੰ ਫੋਨ ਤੇ ਦੱਸ ਦੇ, ਫੋਨ ਤੇ ਦੱਸ ਦੇ, ਮੈਂ ਉਹਨੂੰ ਕਹਿ ਦਿੰਦਾ ਵੀ ਕੁੜੀ ਨੂੰ ਹਵੇਲੀ ਕਰ ਚੰਗ ਕਰੀ ਜਾਂਦੇ ਆ, ਕੁੜੀ ਉਹ ਘਰ ਦਾ ਕੰਮ ਕਰਾ। ਤੋ ਰਾਜ ਕੋ ਬਾਹਰ ਕਿੱਥੇ ਕੀ ਗੋਹਾ ਕੂੜਾ ਕਿੰਨਾ ਕਿ ਦੋ ਚਾਰ ਡੰਗਰ ਸਾਡੇ ਕਿੰਨਾ ਕੰਮ ਆ, ਬਾਪੂ ਤਾਂ ਆਪ ਬੜਾ ਕੰਮ ਕਰਦਾ ਵਾ।
ਮਾਤਾ ਮੇਰੇ ਨਾਲ ਤੇ ਵੱਡਾ ਸਿਰ ਰਲਾਉਂਦੀ ਸੀ ਤਾਂ ਸਵਾਦ ਹੁਣ ਤੇ ਕਿਤੇ ਸੰਘੋਂ ਆਵਾਜ਼ ਨਹੀਂ ਨਿਕਲਦੀ। ਪਤਾ ਨਾ ਮੁੰਡੇ ਨੇ ਬਿਠਾਲਤੀਆਂ ਵਾ, ਦਬਕੇ ਮਾਰ ਕੇ ਚੁੱਪ ਕੀਤ ਕਰਾਈਆਂ ਤੇ ਨਹੀਂ ਗਿਆ, ਏਦਾਂ ਹੀ ਤੁਹਾਨੂੰ ਕਰਾਉਣਾ ਵਾ।
ਚੱਲ ਮੇਜਰ, ਇੰਨਾ ਗਰਮ ਨਾ ਹੋ, ਠੰਡਾ ਹੋ, ਆਪਣੇ ਘਰ ਦੀ ਇੱਜ਼ਤ ਵਾ। ਬਾਕੀ ਇਹ ਦੱਸ ਵੀ ਤੂੰ ਤੇ ਘਰ ਰਹਿਨੀ, ਮੈਂ ਬਾਹਰ ਦਫਾ ਹੋਇਆ ਰਹਿਣਾ ਪੈਲੀਆਂ 'ਚ, ਤੈਨੂੰ ਨੀ ਪਤਾ ਵੀ ਘਰ ਕੀ ਬਣ ਡਿਆ, ਅੰਨੀ ਆ ਤੂੰ।
ਮਾਤਾ ਹੁਣ ਚੁੱਪ ਕਰਕੇ ਬੈਠੀ ਆ, ਉਦੋਂ ਤੇਰੇ ਨਾ ਅੱਖਾਂ ਤੇ ਪੱਟੀ ਵੱਜੀ ਸੀ ਪਿਆਰ ਦੀ ਤੇ ਮੇਰਾ ਧੀ ਪੁੱਤ, ਹਰ ਇੱਕ ਦਾ ਧੀ ਪੁੱਤ ਹਰ ਇੱਕ ਨੂੰ ਬੜਾ ਚੰਗਾ ਲੱਗਦਾ ਵਾ। ਇਹ ਜਿਹੜੀਆਂ ਗੱਲਾਂ ਹੁੰਦੀਆਂ ਸਾਰੀਆਂ ਲੋਕਾਂ ਨੂੰ ਬਾਹਰ ਪਤਾ ਹੁੰਦੀਆਂ ਵਾ। ਉਹਦੀ ਉਮਰ ਕਿੰਨੀ ਹੋ ਗਈ ਆ, ਉਹਦਾ ਪਹਿਲੋਂ ਹੀ ਕਿਤੇ ਫਾਹਾ ਵੱਢਿਆ ਹੁੰਦਾ ਤੇ ਆਹ ਕੰਮ ਤਾਂ ਨਾ ਗਲਤ ਕਰਦੀ ਹੁਣ।
ਫਾਇਆ ਮੈਂ ਨਹੀਂ ਵੱਢਿਆ, ਪੈਸਾ ਲਾਉਣ ਨੂੰ ਤੇ ਕੋਈ ਖੁਸ਼ ਹੀ ਨਹੀਂ ਸੀਗਾ। ਜਦੋਂ ਮੈਂ ਆਖਦੀ ਸਾਰੇ ਆਂਦੇ ਸਾਡੇ ਕੋਲ ਕੁਛ ਹੈ ਹੀ ਨਹੀਂ, ਹੈ ਹੀ ਨਹੀਂ, ਤੇ ਏਦਾਂ ਤੇ ਨਹੀਂ ਫਾਹੇ ਵੱਢੇ ਜਾਂਦੇ ਵੀ ਮੈਂ ਹੀ ਫਾਇਆ ਵੱਢਣਾ ਸੀ। ਉਦੋਂ ਤੇ ਪਿਓ ਤੇਰਾ ਵੀ ਨਹੀਂ ਸੀ ਕਿਸੇ ਬੰਨੇ ਲੱਗਦਾ, ਨਾ ਰਾਜ ਹੀ ਲੱਗਦੀ ਸੀ, ਤੇ ਤੂੰ ਵੀ ਨਹੀਂ ਸਾਨੂੰ ਫੋਨ ਕਰਕੇ ਪੁੱਛਦਾ ਕੋ ਵੀ ਕੁੜੀ ਦਾ ਕਿੱਦਾਂ ਵਾ ਕਿੱਦਾਂ ਨਹੀਂ, ਵੀ ਕਿਤੇ ਕਰ ਕੀਤਾ ਵਾ ਰਿਸ਼ਤਾ ਕਿ ਨਹੀਂ ਕੀਤਾ।
ਪਰ ਹੁਣ ਖੇਹ ਪੈ ਗਈ ਨਾ ਸਿਰ 'ਚ, ਹੁਣ ਕੀ ਕਰਾਂਗੇ ਇਹਨੂੰ?
ਸੁਣ ਨਹੀਂ ਡਿਆ ਕਿੰਨੀ ਕੁ ਬੇਇੱਜ਼ਤੀ ਹੋਣ ਡਈ ਆ ਮਾਤਾ ਦੀ। ਜੇ ਮੈਂ ਐ ਬੂਹੇ ਵੇਖਿਆ ਨਾ ਤੇ ਇਹਨਾਂ ਮੈਨੂੰ ਵੇਖ ਲੈਣਾ ਵਾ ਕਿ ਇੱਥੋਂ ਦੀ ਡਈ ਆ। ਏਦਾਂ ਕਰਦੀ ਆ, ਦੂਜੇ ਬੂਹੇ ਥਾਣੀ ਵੇਹਨੀ ਆ ਵੀ ਕੀ ਕਰਨ ਡਈ, ਕਿੰਨੀ ਕੁ ਬੇਇੱਜ਼ਤੀ ਆਉਣ ਡਈ ਆ। ਕਿਤੇ ਵਾਹਵਾ ਸਾਰੀ ਬੇਇੱਜ਼ਤੀ ਕਰੀ ਜਾਵੇ ਤੇ ਮੇਰੇ ਮਨ ਨੂੰ ਠੰਡ ਪੈਂਦੀ ਜਾਵੇ।
ਆਹ ਬਹੁਤ ਸੋਹਣੀ ਗੱਲ ਕਰਕੇ ਰੱਖਤੀ ਆ, ਮੈਨੂੰ ਕਿਤੇ ਖਲੋਣ ਜੋਗਾ ਨਹੀਂ ਛੱਡਿਆ। ਚੰਗਾ ਭਲਾ ਮੈਂ ਬੰਦਿਆਂ 'ਚ ਬਹਿਣ ਵਾਲਾ ਸੀ, ਮੇਰੀ ਕੋਈ ਇੱਜ਼ਤ ਰਹਿੰਦੀ ਆ, ਇਹਨੂੰ ਕੋਈ ਜੀਣ ਜੋਗਾ ਛੱਡਿਆ ਮੈਨੂੰ।
ਉਹ ਬਾਪੂ ਇਹ ਗੂਗਲ ਵੱਟੀ ਜੀ ਇਦਾਂ ਤੁਰੀ ਫਿਰਦੀ ਰਹਿੰਦੀ ਆ, ਇਹਨੂੰ ਮਾੜਾ ਮੋਟਾ ਇਹਨੂੰ ਖਿਆਲ ਕਰਨਾ ਚਾਹੀਦਾ ਸੀ। ਅੱਜ ਤੇ ਲੈਟਰ ਲਿਖੀ ਦੀ ਕੋਈ ਹੋਰ ਨਾ ਚੰਦ ਨਵਾਂ ਚਾੜ ਦੇ ਸਾਡੇ ਸਿਆਪਾ ਪਾ ਦੇ।
ਤੁਸੀਂ ਮਾਵਾਂ ਧੀਆਂ ਨੇ ਨਾ ਬਹੁਤ ਵਧੀਆ ਕਰਤੀ ਆ ਹੁਣ। ਮੈਂ ਐਵੇਂ ਇਹਨਾਂ ਨੂੰ ਮਾੜੇ ਕਹਿਣ ਡਿਆ ਪਿਆ ਸੀ, ਤੁਸੀਂ ਹੈ ਹੀ ਇਸੇ ਵਾਏ ਵਾਲੇ ਆ ਜਿਹੜੇ ਤੁਸੀਂ ਰਹੇ ਆ।
ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਕੀ ਵਾਇਆ ਵੇਖ ਲਿਆ ਤੁਸੀਂ? ਉਹ ਗੱਲ ਦੋਵੇਂ ਜਾਣੇ ਮੇਰੇ ਹੀ ਦੁਆਲੇ ਹੋਈ ਜਾਂਦੇ ਹੋ। ਕੋਈ ਗੱਲ ਨਹੀਂ, ਹੌਸਲੇ ਨਾਲ ਪੁੱਛ ਲੈਨੇ ਆ, ਐਡੇ ਕਾਹਲੇ ਕਿਉਂ ਪੈਣ ਡਏ ਹੋ ਤੁਸੀਂ?
ਕੋਈ ਕਹਰ ਰਹਿ ਗਈ ਸਿਰ 'ਚ, ਸਵਾਦ ਪੈ ਗਈ ਆ ਰੱਜ ਕੇ, ਕੋਈ ਰਹਿ ਗਿਆ ਹੁਣ ਕੂਣ ਜੋਗਾ ਮੈਂ।
ਹਾਏ ਰੱਬਾ, ਮੈਨੂੰ ਪਤਾ ਹੁੰਦਾ ਤੇ ਮੈਂ ਨਾ ਇਹੋ ਜਿਹੇ ਕੰਮ, ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਤੇ ਮੈਂ ਪਹਿਲਾਂ ਹੀ ਉਹਦੇ ਫੜ ਲੈਂਦੀ ਵੀ ਕੀ ਕਰਦੀ ਫਿਰਦੀ ਆ। ਮੈਨੂੰ ਕੀ ਪਤਾ ਸੀਗਾ ਹਵੇਲੀ ਜਾਂਦੀ ਤੇ ਕੰਮ ਨੂੰ ਹੀ, ਜਦੋਂ ਮੈਂ ਜਾਂਦੀ ਸੀ ਤੇ ਕੰਮ ਹੀ ਕਰਨ ਰਹੀ ਹੁੰਦੀ ਸੀਗੀ।
ਬੜਾ ਰੌਲਾ ਪੈਣ ਡਿਆ ਵਾ, ਪਤਾ ਨਹੀਂ ਮੈਨੂੰ ਇਦਾਂ ਲੱਗਾ ਜਿੱਦਾਂ ਡੈਡੀ ਨੇ ਆਵਾਜ਼ ਮਾਰੀ ਹੁੰਦੀ ਆ। ਵੇਖਾਂ ਜਾ ਕੇ, ਗਾਲਾਂ ਹੀ ਨਾ ਲਵਾਂ ਵੀ ਕਿਤੇ ਆਵਾਜ਼ ਮਾਰੀ ਕੁੜੀ ਨੂੰ ਤੇ ਆਈ ਨੀ ਗੀ।
ਵੇਖਾਂ ਕਿੱਦਾਂ ਆਉਂਦੀ ਭੱਜੀ, ਆ ਜਾ ਆ ਜਾ, ਦਿੰਦਾ ਗੁੱਤੇ ਵਾਲ ਤੇਰਾ ਭਰਾ ਹਨਾ। ਕਿੱਡੀ ਮਾਂ ਵੀ ਇਹਦੀ ਨਾ ਹੇਜਲੀ ਬਣਦੀ ਸੀ, ਹੁਣ ਉਹੋ ਹੀ ਤੇਰੇ ਖਿਲਾਫ ਚੱਲੂਗੀ। ਕਰਦੀ ਤੇਰਾ ਵਿਆਹ, ਆਂਦੀ ਚੰਗੇ ਘਰ ਵਿਆਹ ਕਰਨਾ, ਚੰਗਾ ਤੈਨੂੰ ਤੋਰਨਗੇ, ਬੜੇ ਤਗੜੇ ਘਰ ਜਾ ਕੇ ਤੋਰਨਾ ਧੀ ਨੂੰ। ਹੁਣ ਤੈਨੂੰ ਪਤਾ ਲੱਗੂ, ਲਾਊ ਤੇਰੀ ਮਾਂ ਹੀ ਮੀਡੀਆਂ ਨੂੰ ਤੇਲ ਤੇਰੇ। ਆ ਜਾ, ਕਰਦੇ ਤੇਰਾ ਵਿਆਹ। ਮਾਂ ਤੇਰੀ ਵੀ ਨਹੀਂ ਮੰਨਦੀ, ਨਹੀਂ ਅਜੇ ਨਹੀਂ ਮੈਂ ਤੇ ਕੁੜੀ ਦਾ ਵਿਆਹ ਕਰਨਾ। ਹੁਣ ਮਾਂ ਤਰਲੇ ਲਊਗੀ, ਰਾਜ ਕਰਾ ਦੇ ਮੇਰੀ ਧੀ ਦਾ ਰਿਸ਼ਤਾ, ਉੱਥੇ ਕਰਾ ਜਿੱਥੇ ਤੂੰ ਕਹਿੰਦੀ। ਮਾਤਾ ਤੂੰ ਵੀ ਏਦਾਂ ਹੀ ਸੂਤਰੇ ਆਉਣਾ, ਓਦਾਂ ਤੂੰ ਵੀ ਨਹੀਂ ਆਉਣ ਡਈ।
ਕੀ ਗੱਲ ਹੋਈ ਡੈਡੀ ਜੀ, ਆਵਾਜ਼ ਮਾਰੀ? ਮੈਨੂੰ ਬੜਾ ਰੌਲਾ ਪੈਣ ਡਿਆ ਸੀ।